ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ 10 ਗੁਰੂ ਸਹਿਬਾਨ ਤੇ ਗੁਰੂ ਪੰਥ ਸਮੁੱਚੀ ਮਾਨਵਤਾ ਨੂੰ ਇਹ ਸੁਨੇਹਾ ਦਿੰਦਾ ਹੈ ਜੇ ਪੌਣ ਹੈ ਤੇ ਸਭ ਕੁਛ ਹੈ ਜੇ ਪੌਣ ਨਹੀਂ ਤਾਂ ਕੁਝ ਵੀ ਨਹੀਂ ਪੌਣ ਤੋਂ ਭਾਵੇਂ ਗੋੜ ਸਾਹਿਬ ਪਿੱਪਲ ਸਾਹਿਬ ਟਾਲੀ ਸਾਹਿਬ ਜੰਡ ਸਾਹਿਬ ਨਿੰਮ ਸਾਹਿਬ ਤੂਤ ਸਾਹਿਬ ਜਾਮਨੂ ਸਾਹਿਬ ਇਹ ਜਿੰਨੇ درخت ਨੇ ਸਮੁੱਚੀ ਮਾਨਵਤਾ ਨੂੰ ਸਮੁੱਚੀ ਲੁਕਾਈ ਨੂੰ ਜੀਵ ਜੰਤੂਆਂ ਨੂੰ ਪਸ਼ੂ ਪੰਛੀਆਂ ਨੂੰ ਇਹ ਜੀਵਨ ਦਾਤ ਦਿੰਦੇ ਆ ਸਾਨੂੰ ਸਾਹ ਦਿੰਦੇ ਆ ਸਾਨੂੰ ਸਾਹ ਦਿੰਦੇ ਆ ਸਾਨੂੰ ਫਲ ਤੇ ਫੁੱਲ ਦਿੰਦੇ ਆ ਸਾਨੂੰ ਮੰਜਾ ਪੀੜਾ ਦਿੰਦੇ ਆ ਮਰਨ ਲੱਗਿਆਂ ਢਾਈ ਕੁ ਵੰਟਲ ਦਿੰਦੇ ਆ ਔਰ ਸਮੁੱਚੀ ਸਾਡੀ ਪੰਜਾਬ ਸਰਕਾਰ ਨੇ ਵਾਤਾਵਰਣ ਬਚਾਉਣ ਲਈ ਪੂਰਾ ਟੀਲ ਲਾਇਆ ਹੋਇਆ ਹੈ ਪੀਐਸਸੀ ਬੂਟੇ ਵੰਡ ਰਿਆ ਹੈ ਕਿੱਥੇ ਮੰਨਿਏ ਤੁਸੀਂ ਸੱਚ ਬੋਲਦੇ ਹੋ ਇੱਕ ਬੰਨੇ ਤੁਹਾਡਾ ਜੰਗਲਾਤ ਵਿਭਾਗ ਤੁਸੀਂ ਬਣਾਇਆ ਜਿੰਨੇ ਜੰਗਲ ਲਾਉਣੇ ਹਨ ਜੰਗਲ ਬਚਾਉਣੇ ਹਨ ਜੰਗਲਾਂ ਦੀ ਪੈਰਵਾਹੀ ਕਰਨੀ ਹੈ ਤਾਂ ਕਿ ਵਾਤਾਵਰਨ ਬਚਾਇਆ ਜਾ ਸਕੇ ਇੱਥੇ ਜੰਗਲਾਤ ਵਿਭਾਗ ਦਾ ਬੰਦਾ ਖੜਾ ਸਾਡੇ ਕੋਲ ਆਹ ਬੋਰਡ ਜਿਹੜਾ ਇਹਨੂੰ ਵਿਡਵਾ ਰਿਹਾ ਅਸੀਂ ਅੰਮ੍ਰਿਤਸਰ ਸਾਹਿਬ ਰਣਜੀਤ ਐਮਨੂ ਖੰਨਾ ਪੇਪਰ ਮਿੱਲ ਦੇ ਸਾਹਮਣੇ ਖੜੇ ਆ ਆਹ ਬੋਰਡ ਲਾ ਕੇ ਇਦਾਂ ਵੱਡਾ ਪਾਲਣਾ ਇਹਨੂੰ ਕਿੰਨੇ ਸਾਲ ਲੱਗਦੇ ਤੁਸੀਂ ਮਿੰਟ ਲਾ ਕੇ ਆ ਘਵਾੜਾ ਫੇਰਤਾ ਜੀ ਇੱਥੇ ਲਿਆ ਕੇ ਨੂੰ ਵਢਣ ਦੇਓ ਤੁਸੀਂ ਇੱਕ ਬੰਨੇ ਪਾਉਣ ਗੁਰੂ ਜੀ ਗੱਲ ਕਰਦੇ ਹੋ ਬੂਟੇ ਲਾਉਣ ਦੀ ਗੱਲ ਕਰ ਰਹੇ ਹੋ ਦੂਜੇ ਬੰਨੇ ਕੋਈ ਦਰਖਤ ਤੁਸੀਂ ਛਾੜੀ ਨਹੀਂ ਰਹਿ ਯਾਰ ਜਿਹੜਾ ਦਰਖਤ ਤੁਹਾਨੂੰ ਵੱਡਾ ਵਿਖਦਾ ਹੈ ਉਥੇ ਪ੍ਰਸਤ ਅਫਸਰ ਪ੍ਰਸਤ ਲੀਡਰ ਤੇ ਪ੍ਰਸਤ ਸਰਕਾਰਾਂ ਇਹ ਨਾਰ ਰਲੀਆਂ ਹੋਈਆਂ ਆ ਤੇ ਅਸੀਂ ਮਾਨ ਸਾਹਿਬ ਆ ਮਾੜਾ ਮੋਟਾ ਆ ਜੜਾ ਨੂੰ ਜਿਹੜਾ ਘਵਾੜਾ ਫਿਰ ਰਿਹਾ ਨਾ ਹਿੰਮਤਾ ਸੋਚਿਓ ਇਹ ਪੰਜਾਬ ਦੇ ਵਾਤਾਵਰਣ ਨੂੰ ਫਿਰ ਰਿਹਾ ਹੈ ਇਹ ਤੁਹਾਡੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਵੱਡੀਆਂ ਜਾਣਗੀਆਂ ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ ਇੱਕ ਬੰਨੇ ਤੁਸੀਂ ਉਧਰ ਢੰਡੋਰਾ ਪਿੱਟ ਦਿਓ ਐਨਾ ਤੇ ਕਾਰਵਾਈ ਕੌਣ ਕਰੂ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਅਸੀਂ ਲੱਖਾਂ ਰੋਜ਼ ਬੂਟੇ ਵੰਡ ਰਹੇ ਹਾਂ ਲਾ ਰਹੇ ਹਾਂ ਸਸਤਾ ਮਾਲ ਲੱਗੀਆਂ ਕੋਈਆਂ ਤੁਸੀਂ ਕਹਿ ਰਹੇ ਹੋ ਸਾਡੇ ਤੋਂ ਫਰੀ ਬੂਟੇ ਲੈ ਕੇ ਲਾਓ ਕਾਦੇ ਲਈ ਲਾਈਏ ਆ ਤੁਹਾਡੀ ਚੋਰ ਵਿਚਾਰੀ ਵਾਸਤੇ ਕਿ ਤੁਸੀਂ ਪੈਪ ਪਾਉਣੀ ਆ ਸੱਜੇ ਖੱਬੇ ਪਾ ਲੋ ਯਾਰ ਬੋੜ ਵੱਢ ਕੇ ਪੌਣੀ ਆ ਤੁਹਾਨੂੰ ਇਹੀ ਰਾਹ ਲੱਭਦਾ ਇਹੀ ਕੁਝ ਦਿਸਦਾ ਅਮਰੀਕਾ ਕੈਨੇਡਾ ਸੀ ਸਾਰੇ ਥਾਵਾਂ ਤੇ ਜਾ ਕੇ ਆਉਣੇ ਅਗਲੇ ਸੜਕਾਂ ਕਮਾ ਦਿੰਨੇ ਆ ਯਾਰ ਤੁਸੀਂ ਇਹਦੇ ਦੇ ਪਲੇ ਹੋਏ ਬੋੜ ਜੇ ਬੋੜ ਵੱਢ ਦਿੱਤੇ ਪਿੱਪਲ ਵੱਢ ਦਿੱਤੇ ਟਾਲੀਆਂ ਵੱਢ ਦਿੱਤੀਆਂ ਕਿੱਥੋਂ ਤੁਸੀਂ ਵਾਤਾਵਰਨ ਨੂੰ ਸੰਭਲੋਗੇ ਇਸ ਲਈ ਤੁਹਾਨੂੰ ਵਾਰ-ਵਾਰ ਹੁਕਾ ਦਿੰਨੇ ਆ ਇਹ ਆ ਜਿਹੜੀ ਚੋਰ ਬਜਾਰੀ ਇਹਨੂੰ ਬੰਦ ਕਰੋ ਉਧਰ ਮਹਿਰ ਤੇ ਵੀ ਬੜਾ ਗਦਰ ਮਚਾਇਆ ਹੋਇਆ ਸੀਗਾ ਇਹ ਗੱਲ ਠੀਕ ਨਹੀਂ ਜੀ ਤੇ ਇਦੋਂ ਲਈ ਸਾਨੂੰ ਤੁਹਾਡੇ ਖਿਲਾਫ ਵੱਡਾ ਸੰਘਰਸ਼ ਵਿੜਣਾ ਪਊ ਫੇਰ ਨਾ ਕਹਿ ਦਿਓ ਸਾਡੇ ਖਿਲਾਫ ਬੋਲਦੇ ਆ ਅਸੀਂ ਚੇਤਾਵਨੀ ਦੇ ਰਹੇ ਆ ਸੁਚੇਤ ਕਰ ਰਹੇ ਆ ਕਿ ਆਪਣੇ ਇਹਨਾਂ ਪ੍ਰਸ਼ਕਤਸਰਾਂ ਨੂੰ ਰੋਕ ਲਓ ਜਿਹੜੇ ਨਜਾਇਜ਼ ਤੌਰ ਤੇ ਆ ਜਿਹੜੇ ਬ੍ਰਗਤ ਸਾਡੇ ਪਲੇ ਹੋਏ ਆ ਇਹਨਾਂ ਨੂੰ ਜਦੋਂ ਘਵਾੜਾ ਵੱਜਦਾ ਸਾਡੇ ਜ਼ਿਲਾਂ ਤੇ ਵੱਜਦਾ ਪੰਜਾਬ ਹੈ ਪੰਜਾਬ ਦਾ ਬੇਦਾ ਕਿਰਤਨਾ ਕਰਦਾ ا